ਬਹੁਤ ਹੀ ਸੋਹਣੀ ਕਹਾਣੀ ਮੋਹ ਤੋਂ ਸੱਖਣੇ ਲੇਖਕ ਸਿਮਰ ਲੁਧਿਆਣਵੀ ਵੱਲੋਂ ਲਿਖੀ ਗਈ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਜੇ ਕੋਈ ਬੰਦਾ ਜਾਂ ਜਨਾਨੀ ਮੈਨੂੰ ਵੇਖ ਲੈਂਦਾ ਤਾਂ ਸੌ ਸਵਾਲ ਪੁੱਛਦਾ ਤੇ ਮੇਰੇ ਤੋਂ ਤਾਂ ਉਹਨਾਂ ਦੇ ਸਵਾਲਾਂ ਦਾ ਕੋਈ ਜਵਾਬ ਵੀ ਨਹੀਂ ਸੀ ਦੇ ਹੋਣਾ। ਉੱਤੋਂ ਘਰ ਜਾਣ ਲਈ ਵੀ ਤਾਂ ਮੈਨੂੰ ਦੇਰ ਹੋ ਰਹੀ ਸੀ। ਜੇ ਹੋਰ ਥੋੜ੍ਹੀ ਜਿਹੀ ਦੇਰ ਉੱਥੇ ਰੁਕ ਜਾਂਦਾ ਤਾਂ ਕਿਸੇ ਨਾ ਕਿਸੇ ਨੂੰ ਤਾਂ ਸ਼ੱਕ ਹੋ ਹੀ ਜਾਣਾ ਸੀ। ਮੈਂ ਸੋਚਿਆ ਕਿ ਹੋਰ ਦੀ ਵੀ ਛੱਡ ਮਨਾ, ਮਾਮੇ ਦੀ ਸੋਚ, ਉਹ ਤਾਂ ਹੈ ਵੀ ਬਾਹਲਾ ਸ਼ੱਕੀ। ਚੱਲ ਮਨਾ, ਹੁਣ ਸਿੱਧਾ ਘਰ ਚੱਲ। ਜਿਵੇਂ ਤਿਵੇਂ ਸੋਚਾਂ ਵਿੱਚ ਖੁੱਭਿਆ ਮੈਂ ਘਰ ਪਹੁੰਚ ਹੀ ਗਿਆ। ਅੱਗੋਂ ਮਾਮੀ ਵੀ ਜਿਵੇਂ ਮੇਰੀ ਹੀ ਉਡੀਕ 'ਚ ਬੈਠੀ ਸੀ। ਵੇ ਇੰਨਾ ਹੰਭਿਆ ਹੋਇਆ ਕਿਉਂ ਏ? ਨੱਠ ਕੇ ਆਇਆ ਲੱਗਦਾ ਏ? ਮਾਮੀ ਮੈਨੂੰ ਮੁੜਕੋ ਮੁੜਕੀ ਹੋਇਆਂ ਵੇਖ ਪੁੱਛਣ ਲੱਗੀ। ਹਾਂ ਹਾਂ, ਹਾਂਜੀ ਮਾਮੀ ਜੀ। ਮੈਂ ਮਸੀਂ ਹੀ ਹਾਂਜੀ ਕਹਿ ਪਾਇਆ, ਕਿਉਂ ਜੋ ਸਾਹ ਹੀ ਇੰਨਾ ਚੜ੍ਹਿਆ ਪਿਆ ਸੀ। ਦਮ ਲੈ ਲਾ ਲਾ, ਕੋਈ ਨਾ, ਦਮ ਲੈ ਲਾ, ਫੇਰ ਦੱਸਦੀਂ ਜੋ ਦੱਸਣਾ। ਮੈਨੂੰ ਦਮ ਲੈਣ ਦਾ ਆਖ ਕੇ ਮਾਮੀ ਚੌਂਕੇ ਵਿੱਚ ਬੈਠੀ ਸਾਡੇ ਲਈ ਪੌਣੇ ਵਿੱਚ ਮਿੱਸੀਆਂ ਰੋਟੀਆਂ ਬੰਨ੍ਹਣ ਲੱਗੀ। ਕੁਝ ਕੁ ਦੇਰ ਨੂੰ ਜਦ ਮੇਰਾ ਸਾਹ ਨਾਲ ਸਾਹ ਰਲਿਆ ਤਾਂ ਮੈਂ ਵੀ ਜਾ ਕੇ ਮਾਮੀ ਨਾਲ ਚੌਂਕੇ ਵਿੱਚ ਹੀ ਬਹਿ ਗਿਆ। ਲਿਆ ਉਹ ਡੋਲੂ ਫੜਾ, ਲੱਸੀ ਪਾ ਕੇ ਦੇਵਾਂ। ਮੇਰੇ ਮਾਮੀ ਲਾਗੇ ਆ ਕੇ ਬੈਠਣ ਤੱਕ ਮਾਮੀ ਨੇ ਰੋਟੀਆਂ ਵੀ ਪੌਣੇ ਵਿੱਚ ਲਪੇਟ ਕੇ ਤਿਆਰ ਕਰ ਲਈਆਂ ਸਨ। ਨਾਲ ਹੀ ਦਾਲ ਸਬਜ਼ੀ ਵੀ ਵੱਖਰੇ-ਵੱਖਰੇ ਭਾਂਡਿਆਂ ਵਿੱਚ ਭਰ ਕੇ ਰੱਖ ਦਿੱਤੀ ਸੀ। ਰਹਿੰਦੀ ਕਸਰ ਲੱਸੀ ਦੀ ਸੀ, ਜੋ ਹੁਣ ਹੁਣੇ ਮਧਾਣੀ ਵਿੱਚੋਂ ਤਾਜ਼ੀ ਰਿੜਕੀ ਕੱਢ ਕੇ ਡੋਲੂ 'ਚ ਪਾਉਣ ਜਾ ਰਹੀ ਸੀ। ਤੂੰ ਦੱਸਿਆ ਨਹੀਂ ਵੀ ਇੰਨਾ ਨੱਠਿਆ ਨੱਠਿਆ ਕਿਉਂ ਆਇਆ? ਕਿਤੇ ਕੋਈ ਕੁੱਤਾ ਤਾਂ ਨਹੀਂ ਸੀ ਪੈ ਗਿਆ ਪਿੱਛੇ? ਕੁੱਤੇ ਵਾਲੀ ਗੱਲ ਕਹਿ ਕੇ ਮਾਮੀ ਮਿੰਨਾ ਮਿੰਨਾ ਜਿਹਾ ਮੁਸਕਰਾਉਣ ਲੱਗੀ। ਮੈਨੂੰ ਉਹਦੀ ਗੱਲ ਸਮਝ ਤਾਂ ਆ ਗਈ, ਪਰ ਤਾਂ ਵੀ ਮੈਂ ਮਾਮੀ ਨੂੰ ਕੋਈ ਜਵਾਬ ਨਾ ਦਿੱਤਾ, ਕਿਉਂਕਿ ਇਸ ਕੁੱਤੇ ਵਾਲੀ ਗੱਲ ਨੇ ਮੈਨੂੰ ਚੰਨੀ ਦੀ ਗਲੀ ਦਾ ਉਹ ਕੁੱਤਾ ਯਾਦ ਕਰਵਾ ਦਿੱਤਾ ਸੀ, ਜੋ ਉਨੀਂਦਰਾ ਜਿਹਾ ਰੂੜੀ ਤੇ ਬੈਠਾ ਸੀ। ਮਾਮੀ ਮੈਨੂੰ ਚੁੱਪ ਵੇਖ ਕੇ ਮੁੜ ਤੋਂ ਆਪਣਾ ਸਵਾਲ ਦੁਹਰਾਉਣ ਲੱਗੀ। ਮੈਂ ਜਿਵੇਂ ਤ੍ਰਿਪ ਜਿਹੀ ਗਿਆ। ਕਿੱਥੇ ਗਵਾਚਿਆ ਫਿਰਦਾਂ? ਧਰਤੀ ਤੇ ਹੀ ਆਂ ਕਿ ਕਿਧਰੇ ਚੰਨ ਤੇ ਤਾਂ ਨਹੀਂ ਅੱਪੜ ਗਿਆ?
ਚੰਨ ਲਫ਼ਜ਼ ਸੁਣ ਕੇ ਮੇਰੇ ਚਿਹਰੇ ਤੇ ਇੱਕ ਹਲਕੀ ਜਿਹੀ ਮੁਸਕਾਨ ਆ ਗਈ, ਪਰ ਮਾਮੀ ਮੂਹਰੇ ਮੈਂ ਏਦਾਂ ਮੁਸਕਰਾ ਵੀ ਨਹੀਂ ਸੀ ਸਕਦਾ। ਪਤਾ ਨਹੀਂ ਕੀ ਸੋਚੇਗੀ ਮਾਮੀ ਵੀ, ਵੀ ਖ਼ਬਰੇ ਕਿਹੜੀ ਗੱਲੋਂ ਮੁਸਕਰਾਈ ਜਾਂਦਾ। ਬਸ ਇਹੀ ਸੋਚ ਕੇ ਮੈਂ ਆਪਣੀ ਮੁਸਕਾਨ ਨੂੰ ਆਪਣੇ ਬੁੱਲ੍ਹਾਂ ਵਿੱਚ ਹੀ ਦਬਾ ਲਿਆ। ਅੱਛਾ ਚੱਲ, ਜੇ ਨਹੀਂ ਦੱਸਣਾ ਨਾ ਦੱਸ, ਪਰ ਆਹ ਧਿਆਨ ਨਾਲ ਲੈ ਜਾਈਂ ਸਾਰਾ ਸਮਾਨ। ਹੋਰ ਕਿਤੇ ਆਪਣੇ ਹੀ ਖ਼ਵਾਬਾਂ 'ਚ ਖੋਇਆ ਸਾਰਾ ਸਮਾਨ ਹੀ ਥੱਲੇ ਸੁੱਟ ਦਵੇਂ ਬਾਰ-ਬਾਰ, ਫਿਰ ਮੈਥੋਂ ਵੀ ਨਹੀਂ ਬਣਦੀਆਂ ਰੋਟੀਆਂ। ਮਾਮੀ ਨੇ ਮੇਰੀ ਚੁੱਪ ਜਿਵੇਂ ਰੜਕ ਜਿਹੀ ਰਹੀ ਸੀ, ਤਾਂਹੀਓਂ ਬਾਰ-ਬਾਰ ਮੈਨੂੰ ਸੁੱਤੇ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਜਾਣੀ ਕਿ ਮੈਨੂੰ ਮੇਰੇ ਖ਼ਵਾਬਾਂ ਵਿੱਚੋਂ ਬਾਹਰ ਕੱਢਣ ਲਿਆਉਣ। ਚੰਗਾ ਚੱਲਦਾਂ ਮਾਮੀ, ਮੁੜ ਤੋਂ ਖੇਤ ਜਾਣ ਦਾ ਦੱਸ ਕੇ ਮੈਂ ਘਰ ਪੈਰ ਪੁੱਟਿਆ। ਇੱਧਰ ਮਾਮਾ ਖ਼ਰੇ ਕਦੋਂ ਦੀ ਹੀ ਮੇਰੀ ਉਡੀਕ ਕਰ ਰਿਹਾ ਸੀ। ਉਹ ਭੱਜਿਆ ਕਾਕੇ ਭੱਜਿਆ, ਐਡੀ ਦੇਰ ਕਿਉਂ ਕਰ ਦਿੱਤੀ, ਰਸਤੇ 'ਚ ਹੋਰ ਕਿਤੇ ਰੁਕ ਗਿਆ ਸੀ ਕਿ? ਮਾਮਾ ਮੇਰੇ ਆਉਂਦਿਆਂ ਹੀ ਸਵਾਲ ਕਰਨ ਬਹਿ ਗਿਆ, ਪਰ ਮੈਂ ਵੀ ਹੁਣ ਤੱਕ ਪੂਰੀ ਤਿਆਰੀ ਕਰੀ ਬੈਠਾ ਸੀ। ਨਹੀਂ ਨਹੀਂ, ਰੁਕਣਾ ਤਾਂ ਕਿੱਥੇ, ਬਸ ਲੱਸੀ ਰਿੜਕਣ 'ਚ ਹੀ ਥੋੜ੍ਹਾ ਟੈਮ ਲੱਗ ਗਿਆ। ਮੇਰਾ ਇਹ ਜਵਾਬ ਸੁਣ ਕੇ ਮਾਮਾ ਖੂਬ ਹੱਸਿਆ। ਲੱਗਦਾ ਸੀ ਜਿਵੇਂ ਮਾਮੇ ਨੂੰ ਮੇਰਾ ਇਹ ਜਵਾਬ ਪਸੰਦ ਨਹੀਂ ਸੀ ਆਇਆ, ਜਾਂ ਖ਼ੌਰੇ ਮੈਂ ਹੀ ਆਪਣਾ ਰਚਿਆ ਝੂਠ ਸਫ਼ਾਈ ਨਾਲ ਬੋਲਣ ਵਿੱਚ ਨਾਕਾਮ ਨਾਕਾਮਯਾਬ ਰਹਾ ਰਿਹਾ ਸੀ। ਸੋ ਮੇਰੀ ਗੱਲ ਸੁਣ ਕੇ ਮਾਮਾ ਕਹਿਣ ਲੱਗਾ, ਅੱਛਾ, ਪਹਿਲਾਂ ਤਾਂ ਕਦੇ ਇੰਨਾ ਟੈਮ ਨਹੀਂ ਲੱਗਿਆ। ਇੰਨਾ ਸੁਣ ਮੈਨੂੰ ਫਿਰ ਹੱਥਾਂ ਪੈਰਾਂ ਦੀ ਪੈ ਗਈ। ਹੁਣ ਐਨ ਵਕਤ ਮੈਂ ਨਵਾਂ ਬਹਾਨਾ ਬਣਾਉਣਾ ਵੀ ਤਾਂ ਬਣਾਉਂਦਾ ਕੀ? ਰਹਿਣ ਦੇ ਰਹਿਣ ਦੇ, ਜੇ ਬੰਦੇ ਨੂੰ ਝੂਠ ਬੋਲਣਾ ਨਾ ਆਵੇ ਤਾਂ ਬਹੁਤੀ ਜ਼ਹਿਮਤ ਵੀ ਨਹੀਂ ਕਰੀਦੀ। ਚੱਲ ਹੁਣ ਏਦਾਂ ਕਰ, ਉੱਧਰ ਕੁਝ ਵੱਟਾਂ ਬਣਾਉਣੀਆਂ ਰਹਿ ਗਈਆਂ ਨੇ, ਉਹ ਬਣਾ ਜਾ ਕੇ। ਮਾਮੇ ਦਾ ਹੁਕਮ ਸਿਰ ਮੱਥੇ ਮੰਨ ਕੇ ਮੈਂ ਵੱਟਾਂ ਬਣਾਉਣ ਤੁਰ ਪਿਆ। ਕਹੀ ਨਾਲ ਮਿੱਟੀ ਪੁੱਟਦਿਆਂ ਜਦ ਗਿੱਲੀ ਜਿਹੀ ਮਿੱਟੀ ਮੇਰੇ ਪੈਰਾਂ ਨਾਲ ਛੂਹੀ ਤਾਂ ਏਦਾਂ ਲੱਗਿਆ ਜਿਵੇਂ ਜਾਣੇ ਅਣਜਾਣੇ ਹੀ ਮੇਰਾ ਪੈਰ ਬਰਫ਼ ਦੀ ਕਿਸੇ ਸਿੱਲ੍ਹੀ ਤੇ ਰੱਖਿਆ ਗਿਆ ਹੋਵੇ। ਭੁਰਭੁਰੀ ਜਿਹੀ ਮਿੱਟੀ ਨਾਲ ਖੇਡਣ ਦਾ ਮੈਨੂੰ ਬੜਾ ਸਵਾਦ ਆ ਰਿਹਾ ਸੀ। ਉੱਤੋਂ ਇਸ ਗਿੱਲੀ ਮਿੱਟੀ ਦੀ ਮਹਿਕ ਮੇਰੇ ਤਾਂ ਜਿਵੇਂ ਰੋਮ-ਰੋਮ ਵਿੱਚ ਹੀ ਵਸ ਗਈ ਸੀ। ਕਿਹਾ ਸੁਖਦ ਅਨੁਭਵ ਸੀ।
ਉਹ ਸੱਚਮੁੱਚ ਕਦਰ ਦੀ ਕੁਦਰਤ ਦਾ ਵੀ ਲਿਖਤੀ ਕੋਈ ਬਿਆਨ ਬਖਿਆਨ ਨਹੀਂ। ਕੁਝ ਕੁ ਸਮੇਂ 'ਚ ਹੀ ਮੈਂ ਵੱਟਾਂ ਬਣਾ ਕੇ ਤਿਆਰ ਕਰ ਦਿੱਤੀਆਂ। ਕੰਮ ਕਰਦਿਆਂ ਭਾਵੇਂ ਹਲਕੀ-ਫੁਲਕੀ ਜਿਹੀ ਥਕਾਵਟ ਵੀ ਹੋ ਗਈ, ਪਰ ਚੰਗੇ ਮੌਸਮ ਦੇ ਚੱਲਦਿਆਂ ਕੰਮ ਕਰਨਾ ਕੋਈ ਔਖਾ ਨਹੀਂ ਸੀ ਜਾਪ ਰਿਹਾ। ਵੈਸੇ ਵੀ ਹੁਣ ਕੰਮ ਰਹਿ ਹੀ ਕਿੰਨਾ ਕੁ ਗਿਆ ਸੀ, ਅੱਧ ਤੋਂ ਵੱਧ ਕੰਮ ਤਾਂ ਇਕੱਲੇ ਮਾਮੇ ਨੇ ਹੀ ਮੁਕਾ ਛੱਡਿਆ ਸੀ। ਖ਼ੈਰ, ਜਦੋਂ ਮੈਂ ਕੰਮ ਤੋਂ ਵਿਹਲਾ ਹੋਇਆ ਤਾਂ ਮਾਮੇ ਨੂੰ ਆਪਣੇ ਘਰ ਜਾਣ ਦਾ ਆਖ ਕੇ ਮੈਂ ਉੱਥੋਂ ਰੁਖ਼ਸਤ ਹੋ ਗਿਆ। ਹਾਲੇ ਘਰ ਪੈਰ ਵੀ ਨਹੀਂ ਸੀ ਪਾਇਆ ਕਿ ਦੂਰੋਂ ਹੀ ਮੈਨੂੰ ਵਾਜਾਂ ਮਾਰਦਾ ਮੇਰਾ ਦੋਸਤ ਘੋਟਾ ਮਿਲ ਗਿਆ। ਘੋਟਾ ਦੇਹ ਦਾ ਭਾਵੇਂ ਭਾਰਾ ਸੀ, ਪਰ ਸ਼ਕਲੋਂ ਤਾਂ ਸੱਚੀਂ ਬੜਾ ਮਾਸੂਮ ਜਿਹਾ ਲੱਗਦਾ ਸੀ ਉਹ। ਛੋਟੀਆਂ-ਛੋਟੀਆਂ ਜਿਹੀਆਂ ਅੱਖਾਂ, ਮੋਟੀਆਂ-ਮੋਟੀਆਂ ਜਿਹੀਆਂ ਗੱਲ੍ਹਾਂ ਤੇ ਨੱਕ ਜਿਵੇਂ ਮਿੱਢਾ ਜਿਹਾ। ਉਹਦੀ ਤੰਦਸ ਹਮੇਸ਼ਾ ਬਾਹਰ ਹੀ ਬਾਹਰ ਨੂੰ ਹੀ ਰਿਹਾ ਕਰਦੀ ਸੀ। ਤੁਰਦਾ ਵੀ ਹਮੇਸ਼ਾ ਰਿੜਦਾ ਜਿਹਾ ਹੀ ਜਾਪਦਾ ਸੀ। ਬਚਪਨ ਤੋਂ ਹੀ ਉਹ ਮੇਰੇ ਨਾਲ ਪੜ੍ਹਦਾ ਆ ਰਿਹਾ ਸੀ। ਉਂਝ ਜਿਗਰੀ ਦੋਸਤ ਤਾਂ ਮੇਰਾ ਭਾਵੇਂ ਪਾਲੀ ਹੀ ਸੀ, ਪਰ ਮੋਟਾ ਵੀ ਮੇਰੇ ਅਜ਼ੀਜ਼ ਤੋਂ ਕੋਈ ਘੱਟ ਨਹੀਂ ਸੀ। ਕਈ ਵਾਰ ਤਾਂ ਉਸ ਦੀਆਂ ਗੱਲਾਂ ਸੁਣ ਕੇ ਅੰਤਾਂ ਦਾ ਹੀ ਹਾਸਾ ਛੁੱਟ ਜਾਇਆ ਕਰਦਾ ਸੀ, ਕਿਉਂ ਜੋ ਉਹ ਗੱਲਾਂ ਹੀ ਅਕਸਰ ਬੇਸਿਰ ਪੈਰ ਦੀਆਂ ਕਰਿਆ ਕਰਦਾ ਸੀ। ਅਸੀਂ ਉਸ ਨੂੰ ਕਈ ਵਾਰੀ ਗੱਲਾਂ ਕਰਦਿਆਂ ਟੋਕ ਦੇਣਾ, ਕਹਿਣਾ ਕਿ ਭਰਾਵਾ, ਹੁਣ ਬੱਸ ਕਰ, ਕਿਉਂ ਜੱਬਲੀਆਂ ਜਿਹੀਆਂ ਮਾਰੀ ਜਾਨਾਂ, ਤਾਂ ਅੱਗੋਂ ਉਹ ਸਾਨੂੰ ਆਕੜ ਕੇ ਕਿਹਾ ਕਰਦਾ, ਅਖੇ ਬਾਂਦਰ ਕੀ ਜਾਣੇ ਅਦਰਕ ਦਾ ਸਵਾਦ। ਅੱਜ ਮੇਰੀਆਂ ਗੱਲਾਂ ਨੂੰ ਜੱਬਲੀਆਂ ਦੱਸਦੇ ਓ, ਕੱਲ੍ਹ ਨੂੰ ਵੇਖਿਓ ਬੱਚੂ, ਯਾਰ ਤੁਹਾਡਾ ਕੀ ਦਾ ਕੀ ਬਣ ਜੂ, ਫਿਰ ਆਪ ਹੀ ਆਉਣਗੇ ਮੇਰੇ ਕੋਲ ਨੱਕ ਰਗੜਦੇ। ਬਹੁਤਾ ਤਾਂ ਅਸੀਂ ਘੋਟੇ ਦੀਆਂ ਗੱਲਾਂ ਟਾਲ ਹੀ ਦਿਆ ਕਰਦੇ ਸੀ, ਪਰ ਘੋਟਾ ਆਪ ਹੀ ਢੀ ਏਡਾ ਢੀਠ ਸੀ ਕਿ ਕਦੇ ਵੀ ਜੱਬਲੀਆਂ ਮਾਰਨੋਂ ਟਲਿਆ ਨਹੀਂ ਸੀ ਕਰਦਾ। ਫਿਰ ਭਾਵੇਂ ਕੋਈ ਉਸ ਦੀ ਗੱਲ ਸੁਣੇ ਜਾਂ ਨਾ ਸੁਣੇ, ਉਹਨੇ ਤਾਂ ਬੱਸ ਸੰਤਾਂ ਵਾਂਗੂੰ ਪ੍ਰਵਚਨ ਦੇਈ ਜਾਣਾ ਸੀ। ਹੁਣ ਜਦ ਮੈਂ ਆਪਣੇ ਘਰ 'ਚ ਵੜਦੇ ਨੇ ਘੋਟੇ ਨੂੰ ਵੇਖ ਹੀ ਲਿਆ ਤਾਂ ਮੈਨੂੰ ਨਾ ਚਾਹੁੰਦੇ ਹੋਏ ਵੀ ਰੁਕਣਾ ਹੀ ਪੈਣਾ ਸੀ, ਨਹੀਂ ਤਾਂ ਘੋਟੇ ਨੇ ਤਾਂ ਮਾਰ-ਮਾਰ ਤਾਅਨੇ ਮੇਰੀ ਜਾਨ ਹੀ ਕਰ ਦੇਣ ਕੱਢ ਦੇਣੀ ਸੀ। ਸੋ ਮੈਂ ਘੋਟੇ ਨੂੰ ਵੇਖ ਕੇ ਆਪਣੇ ਘਰ ਦੀ ਦਹਿਲੀਜ਼ 'ਤੇ ਹੀ ਖਲੋ ਗਿਆ। ਮੇਰੇ ਖਲੋ ਜਾਣ ਦੀ ਹੀ ਦੇਰ ਸੀ ਕਿ ਘੋਟਾ ਭੱਜਦਾ-ਭੱਜਦਾ ਮੇਰੇ ਵੱਲ ਹੀ ਆਉਣ ਲੱਗਾ। ਭੱਜਦਾ ਵੀ ਕੀ, ਨਿਰਾ ਰੁੜਕਦਾ ਹੀ ਸੀ।
ਜਿਵੇਂ ਕਿਸੇ ਕੱਚੇ ਖਿਡਾਰੀ ਨੇ ਪੈਰ ਦੇ ਠੱਡੇ ਨਾਲ ਫੁੱਟਬਾਲ ਨੂੰ ਰੋੜ੍ਹ ਛੱਡਿਆ ਹੋਵੇ। ਲਾਗੇ ਆ ਕੇ ਘੋਟੇ ਨੇ ਮੈਨੂੰ ਇਉਂ ਗਲਫੜੀ 'ਚ ਘੇਰ ਲਿਆ, ਜਿਵੇਂ ਚੂਹਾ ਕੜੱਕੀ ਵਿੱਚ ਫਸ ਗਿਆ ਹੋਵੇ। ਸੱਚੀਂ ਮੇਰਾ ਤਾਂ ਜਿਵੇਂ ਦਮ ਘੁੱਟਣ ਨੂੰ ਕਰ ਰਿਹਾ ਸੀ। ਮਾੜਾ ਮੋਟਾ ਬੰਦਾ ਖ਼ੌਰੇ ਅੱਧਮੋਇਆ ਹੀ ਹੋ ਜਾਵੇ। ਇੰਨਾ ਭਾਰਾ ਜੁੱਸਾ ਸੀ ਉਸਦਾ। ਖ਼ੁਦ ਨੂੰ ਘੋਟੇ ਦੀ ਗਿਰਫ਼ਤ 'ਚੋਂ ਛੁਡਾਉਂਦਿਆਂ ਮੈਂ ਮਸੀਂ ਸੁੱਖ ਦਾ ਸਾਹ ਲਿਆ। ਇੱਧਰ ਵਿਗੜੀ ਮੇਰੀ ਹਾਲਤ ਵੇਖ ਕੇ ਘੋਟਾ ਜ਼ੋਰ-ਜ਼ੋਰ ਦੀ ਹੱਸਣ ਲੱਗਾ। ਤੂੰ ਤਾਂ ਵੇ ਜਮੀਂ ਮਾੜਕੂ ਜਿਹਾ ਏਂ, ਕੁਝ ਖਾਇਆ ਪੀਆ ਕਰ। ਚਾਚੀ ਕੁਝ ਬਣਾ ਕੇ ਨਹੀਂ ਦਿੰਦੀ? ਮੁੜ ਤੋਂ ਆਪਣੀ ਬਾਂਹ ਮੇਰੇ ਗਲ ਦੇ ਦੁਆਲੇ ਵਲ੍ਹੇਟੀ ਘੋਟਾ ਮੈਨੂੰ ਮਖੌਲ ਜਿਹਾ ਕਰਦਾ ਕਹਿਣ ਲੱਗਾ। ਆਹੋ, ਤੈਨੂੰ ਤਾਂ ਹੁਣ ਸਾਰੇ ਮਾੜਕੂ ਹੀ ਦਿਸਣੇ ਨੇ, ਆਪ ਜੋ ਇੰਨਾ ਭਰਿਆ ਪਿਆ ਢਿੱਡ ਵੇਖ, ਜਿਵੇਂ ਮੂਧਾ ਕਰਕੇ ਵਿੱਚ ਘੜਾ ਹੀ ਰੱਖ ਛੱਡਿਆ ਹੋਵੇ। ਮੈਂ ਘੋਟੇ ਦੀ ਹੋਂਦ 'ਤੇ ਹੱਥ ਫੇਰਦਿਆਂ ਆਖਿਆ, ਹੋਰ ਫੇਰ, ਲੱਗਣਾ ਵੀ ਤਾਂ ਚਾਹੀਦਾ ਵੀ ਖਾਂਦੇ-ਪੀਂਦੇ ਘਰ ਤੋਂ ਆਂ। ਘੋਟੇ ਨੇ ਆਪਣੀ ਗੱਲ ਦਾ ਪਲੜਾ ਆਪਣੇ ਜਿੰਨਾ ਹੀ ਭਾਰੀ ਕਰਦਿਆਂ ਕਿਹਾ, ਦੇਖ ਲੈ ਘੋਟੇ, ਹੋਰ ਕਿਤੇ ਘੜਾ ਖਾਲੀ ਹੀ ਨਾ ਖੜਕਾਈ ਜਾਈਂ। ਪਤਾ ਨਹੀਂ ਮੇਰਾ ਕੀਤਾ ਇਹ ਵਿਅੰਗ ਉਸਨੂੰ ਸਮਝ ਆਇਆ ਵੀ ਕਿ ਨਹੀਂ, ਪਰ ਅੱਗੋਂ ਅਜੀਬ ਜਿਹਾ ਹਾਸਾ ਹੱਸਦਿਆਂ ਉਹ ਕਹਿਣ ਲੱਗਾ। ਨਾ ਜੇ ਤੈਨੂੰ ਇਹ ਘੜਾ ਖੜਕਦਾ ਹੀ ਦਿਸਦਾ ਤਾਂ ਪਾ ਦੇ ਫੇਰ ਇਹਦੇ ਵਿੱਚ ਦਾਣੇ, ਭੋਲਿਆ। ਘਰ ਆਏ ਸੰਤਾਂ ਨੂੰ ਕਦੇ ਵੀ ਖਾਲੀ ਨਹੀਂ ਮੋੜੀਦਾ। ਘੋਟਾ ਨਾਟਕੀ ਜਿਹਾ ਵਿਵਹਾਰ ਕਰਨ ਲੱਗਾ। ਆਪਣਾ ਦਾਅ ਲੱਗਦਾ ਵੇਖ ਕੇ ਮੈਂ ਵੀ ਉਸਦੇ ਇਸ ਨਾਟਕ ਵਿੱਚ ਸ਼ਰੀਕ ਹੋ ਗਿਆ। ਆਓ, ਪਾਓ ਚਰਨ ਸੰਤ ਜੀ, ਤੁਹਾਡੇ ਚਰਨਾਂ ਸਦਕਾ ਸਾਡੇ ਘਰ ਦੇ ਭਾਗ ਖੁੱਲ੍ਹਣ। ਮੈਂ ਉਪਚਾਰਕਤਾ ਜਿਹੀ ਵਿਖਾਈ, ਸੰਤਾਂ ਨਾਲ ਮਸ਼ਕਰੀਆਂ? ਨਾ ਬੱਚਾ ਨਾ, ਐਸਾ ਕਰਮ ਨਹੀਂ ਜੇ ਕਰਨਾ। ਕਈ ਵਾਰ ਮਜ਼ਾਕ ਖ਼ੁਦ 'ਤੇ ਹੀ ਪੁੱਠਾ ਪੈ ਜਾਂਦਾ। ਘੋਟਾ ਜਿਵੇਂ ਸੱਚੀਓਂ ਹੀ ਕਿਸੇ ਸਾਧ ਵਾਂਗਰ ਬੋਲਿਆ। ਕਰਤੀ ਸ਼ੁਰੂ ਮੁੜ ਤੋਂ ਆਪਣੀ ਗਿਆਨ ਵਰਖਾ? ਮੈਂ ਘੋਟੇ ਨੂੰ ਉਸਦੇ ਅਸਲ ਕਿਰਦਾਰ 'ਚ ਲਿਆਉਂਦਿਆਂ ਆਖਿਆ, ਆਹੋ, ਤੂੰ ਵੀ ਤਾਂ ਲੱਗ ਗਿਆ ਮੁੜ ਤੋਂ ਮੈਨੂੰ ਟਿੱਚਰਾਂ ਕਰਨ। ਹਾ ਹਾ ਹਾ। ਏਦਾਂ ਹੀ ਅਸੀਂ ਹੱਸਦੇ ਮਖੌਲ ਕਰਦੇ ਅੰਦਰ ਲੰਘ ਗਏ। ਸਾਨੂੰ ਇਕੱਠਿਆਂ ਵੇਖ ਆਉਂਦਿਆਂ ਵੇਖ ਮਾਮੀ ਚੌਂਕੇ ਵਿੱਚ ਬੈਠੀ ਆਖਣ ਲੱਗੀ, ਮਾਂ ਜੈ ਸਦਕੇ, ਅੱਜ ਤੇ ਮੇਰਾ ਪੁੱਤ ਆਇਆ, ਆ ਜਾ ਪੁੱਤ ਲੰਘ ਆ। ਮਾਮੀ ਦੇ ਕਹਿਣ ਦੀ ਦੇਰ ਸੀ ਕਿ ਘੋਟਾ ਮਹਾਰਾਜ ਜੀ ਸਾਡੇ ਘਰ ਦੇ ਪ੍ਰਾਹੁਣੇ ਬਣ ਕੇ ਬਹਿ ਗਏ। ਮਗਰੋਂ ਵਿਹੜੇ ਵਿੱਚ ਡਾਹੀ ਮੰਜੀ 'ਤੇ ਬਿਰਾਜਮਾਨ ਹੁੰਦਿਆਂ ਆਖਣ ਲੱਗੇ।
ਚਾਚੀ, ਚਾਹ ਧਰ ਲਈ ਧਰਦੀ ਆ, ਨਾਲੇ ਥੋੜ੍ਹੇ ਪਕੌੜੇ ਜਿਹੇ ਵੀ ਰਾੜ ਲਈਂ। ਅੱਜ ਤਾਂ ਸੁੱਖ ਨਾਲ ਮੌਸਮ ਵੀ ਚੰਗਾ, ਬਹਿ ਕੇ ਖਾਵਾਂਗੇ ਦੋਵੇਂ ਜੀਅ। ਦੋਵੇਂ ਜੀਆਂ ਤੋਂ ਕੀ ਮਤਲਬ ਤੇਰਾ? ਮੈਂ ਨਹੀਂ ਦਿਸਦਾ ਤੈਨੂੰ ਖੜ੍ਹਾ? ਮਾਮੀ, ਮੇਰੇ ਲਈ ਵੀ ਬਣਾ ਦਿਓ। ਭਾਵੇਂ ਮੈਨੂੰ ਪਤਾ ਸੀ ਕਿ ਘੋਟਾ ਓਦਾਂ ਹੀ ਮੈਨੂੰ ਖਿਝਾ ਰਿਹਾ ਸੀ, ਪਰ ਤਾਂ ਵੀ ਮੈਂ ਮਾਮੀ ਨੂੰ ਖ਼ਾਸ ਤੌਰ 'ਤੇ ਆਪਣੇ ਲਈ ਪਕੌੜੇ ਤਲਣ ਲਈ ਆਖਿਆ। ਅੱਛਾ ਤਾਂ ਤੂੰ ਵੀ ਆਂ? ਤੂੰ ਤਾਂ ਦਿਸਿਆ ਈ ਨਹੀਂ ਸਾਨੂੰ। ਮੁੜ ਤੋਂ ਜ਼ੋਰ-ਜ਼ੋਰ ਨਾਲ ਹੱਸਦਿਆਂ ਘੋਟਾ ਲੋਟ-ਪੋਟ ਜਿਹਾ ਹੋਣ ਲੱਗਾ। ਐਤਕੀਂ ਤਾਂ ਸਗੋਂ ਉਸਦੀ ਹਾਸੇ ਦੀ ਮਹਿਫ਼ਲ ਵਿੱਚ ਮੇਰੀ ਮਾਮੀ ਵੀ ਮੱਲੋ-ਮੱਲੀ ਦੀ ਹੀ ਮਹਿਮਾਨ ਬਣ ਗਈ। "ਓ ਤੂੰ ਕਿਉਂ ਮੂੰਹ ਜਿਹਾ ਢਿੱਲਾ ਕਰ ਰੱਖਿਆ? ਇਹ ਤਾਂ ਐਵੇਂ ਬੱਸ ਛੇੜਦਾ ਤੈਨੂੰ।" ਮਾਮੀ ਜਿਵੇਂ ਮੈਨੂੰ ਸਮਝਾਉਣ ਜਿਹੀ ਲੱਗੀ। ਪਰ ਜਦ ਮਹਿਫ਼ਲ ਵਿੱਚ ਆਪਣਾ ਹੀ ਮਜ਼ਾਕ ਉੱਡ ਰਿਹਾ ਹੋਵੇ ਤਾਂ ਮਹਿਫ਼ਲ ਦਾ ਵੀ ਸੱਚ ਜਾਣੋ ਮਜ਼ਾ ਨਹੀਂ ਆਉਂਦਾ। ਖ਼ੈਰ, ਮਜ਼ਾਕ ਨੂੰ ਮਜ਼ਾਕ 'ਚ ਲੈਣਾ ਹੀ ਮੁਨਾਸਿਬ ਸਮਝ ਕੇ ਮੈਂ ਘੋਟੇ ਨਾਲ ਵਿਹੜੇ 'ਚ ਡਾਹੀ ਮੰਜੀ 'ਤੇ ਜਾ ਬੈਠ ਗਿਆ। ਮਗਰੋਂ ਅਸੀਂ ਦੋਵੇਂ ਹੀ ਪਕੌੜਿਆਂ ਦਾ ਲੰਗਰ ਲੱਗਣ ਦਾ ਇੰਤਜ਼ਾਰ ਕਰਨ ਲੱਗੇ। ਲਓ ਵੀ ਬੱਚਿਓ, ਖਾਓ ਪਕੌੜੇ। ਮਾਮੀ ਨੇ ਪਲੋ-ਪਲੀ ਹੀ ਪਕੌੜੇ ਤਿਆਰ ਕਰ ਦਿੱਤੇ। ਆਹਾ, ਸਵਾਦ ਈ ਆ ਗਿਆ। ਕੋਲ ਬੈਠਾ ਘੋਟਾ ਪਕੌੜਾ ਮੂੰਹ 'ਚ ਰੱਖੀ ਸਵਾਦ ਦੇ ਜਿਵੇਂ ਕਿਸੇ ਅਨੰਤ ਸਾਗਰ 'ਚ ਡੁੱਬ ਗਿਆ। ਅਸਲ ਉਸਨੂੰ ਪਕੌੜੇ ਸਵਾਦ ਹੀ ਇੰਨੇ ਲੱਗੇ ਕਿ ਉਹ ਇੱਕ ਮਗਰੋਂ ਇੱਕ ਕਿੰਨੇ ਹੀ ਪਕੌੜੇ ਗਾ ਖਾਈ ਗਿਆ। ਦੱਸ ਮਾਈ, ਕੀ ਮੰਗਦੀ ਏਂ? ਅੱਜ ਸੰਤ ਤੇਰੀ ਸੇਵਾ ਤੋਂ ਬਹੁਤ ਪ੍ਰਸੰਨ ਹੋਏ ਨੇ। ਪਕੌੜੇ ਖਾਣ ਮਗਰੋਂ ਘੋਟਾ ਡਕਾਰ ਲੈਂਦਾ ਹੋਇਆ ਬੋਲਿਆ। ਭਾਵੇਂ ਕਿ ਹੁਣ ਤੱਕ ਮੈਨੂੰ ਉਸ 'ਤੇ ਖਿਝ ਹੀ ਚੜ੍ਹੀ ਰਹੀ ਸੀ ਕਿ ਉਹ ਮੇਰੀ ਮਾਮੀ ਦੇ ਬਣਾਏ ਸਾਰੇ ਦੇ ਸਾਰੇ ਪਕੌੜੇ ਹੀ ਚਟਮ ਕਰ ਚੁੱਕਾ ਸੀ, ਪਰ ਇਸ ਵਕਤ ਉਸਦਾ ਇਹ ਸਾਧ-ਸੰਤਾਂ ਵਾਲਾ ਤਮਾਸ਼ਾ ਮੇਰੇ ਗੁੱਸੇ ਨੂੰ ਨਾ ਜਾਣੇ ਕਿੱਧਰੇ ਨੂੰ ਛੂਹ-ਮੰਤਰ ਕਰ ਚੁੱਕਾ ਸੀ। ਤੈਂ ਤਾਂ ਭੋਲਿਆ ਕੁਝ ਲਿਆ ਈ ਨਹੀਂ। ਚੱਲ ਕੋਈ ਨਾ, ਜਜਮਾਨਾਂ ਤਾਂ ਵੈਸੇ ਹੀ ਮਹਿਮਾਨਾਂ ਦੇ ਖਾਣ ਮਗਰੋਂ ਹੀ ਖਾਂਦੇ ਨੇ। ਕਿਉਂ ਸਹੀ ਕਿਹਾ ਨਾ? ਘੋਟੇ ਨੇ ਐਤਕੀਂ ਮੇਰੀ ਦੁਖਦੀ ਰਗ 'ਤੇ ਉਂਗਲ ਧਰਦਿਆਂ ਕਿਹਾ। ਪਰ ਮੈਂ ਵੀ ਕਿਹੜਾ ਕੋਈ ਕੱਚਾ ਖਿਡਾਰੀ ਸੀ ਜੋ ਇੰਨੀ ਛੇਤੀ ਤਿੜਕ ਜਾਣ ਵਾਲਾ ਸੀ। ਸੋ ਮੈਂ ਘੋਟੇ ਦੀ ਗੱਲ ਦਾ ਜਵਾਬ ਦਿੰਦੇ ਤੇ ਉਸਦੇ ਅੰਦਾਜ਼ ਵਿੱਚ ਦਿੰਦਿਆਂ ਕਿਹਾ, ਬਿਲਕੁਲ ਮਹਾਂਪੁਰਸ਼ੋ, ਜਜਮਾਨਾਂ ਦਾ ਤਾਂ ਫ਼ਰਜ਼ ਹੀ ਹੁੰਦਾ ਮਹਿਮਾਨਾਂ ਦੀ ਸੇਵਾ ਕਰਨਾ, ਫਲ ਤਾਂ ਸੇਵਾ ਫਲ ਤਾਂ ਫੇਰ ਸੇਵਾ ਦਾ ਹੀ ਮਿਲਦਾ, ਸਮਝ ਗਏ ਲੱਗਦੇ ਓ ਬੱਚਾ। ਅੱਛਾ ਮਾਈ, ਤੂੰ ਦੱਸਿਆ ਨਹੀਂ, ਕੀ ਚਾਹੀਦਾ ਏ ਜੇ ਤੈਨੂੰ?
ਘੋਟਾ ਹੁਣ ਮੇਰੀ ਮਾਮੀ ਵੰਨੀ ਹੋ ਗਿਆ। ਪੁੱਤ, ਮੈਨੂੰ ਤਾਂ ਕੀ ਚਾਹੀਦਾ, ਜੇ ਦੇਣਾ ਹੀ ਆ ਤਾਂ ਇਹਨੂੰ ਅਕਲ ਦੇ। ਪਤਾ ਨਹੀਂ ਸਾਰੀ ਦਿਹਾੜੀ ਕਿੱਥੇ ਭੌਂਦਾ ਫਿਰਦਾ। ਮਾਤਾ, ਤੂੰ ਚਿੰਤਾ ਨਾ ਕਰ, ਬੱਸ ਸਭ ਸਾਈਂ ਤੇ ਛੱਡ ਦੇ, ਉਹਨੇ ਆਪੇ ਤੇਰੇ ਸਾਰੇ ਕੰਮ ਸੂਤ ਕਰ ਦੇਣੇ ਆ। ਚੰਗਾ, ਚੱਲ ਚੰਗਾ, ਮੈਂ ਚੱਲਿਆ। ਇੰਨਾ ਆਖ ਘੋਟਾ ਆਪਣੇ ਘਰ ਚਲਾ ਗਿਆ ਤੇ ਪਿੱਛੋਂ ਮਾਮੀ ਸਾਂਭ ਸੰਭਾਲ 'ਚ ਲੱਗੀ ਗਈ। ਮੈਂ ਅੰਦਰ ਆਪਣੇ ਕਮਰੇ ਵਿੱਚ ਚਲਾ ਗਿਆ। ਮੰਜੇ ਤੇ ਪਿਆ ਕਿ ਕੁਝ ਹੀ ਦੇਰ ਨੂੰ ਮੈਨੂੰ ਨੀਂਦ ਆ ਗਈ। ਹਾਏ, ਮੇਰੀ ਚੁੰਨੀ, ਮੇਰੀ ਚੁੰਨੀ! ਮੈਂ ਤ੍ਰਿਪਕ ਜੇ ਕੇ ਜਿਹੇ ਅੱਖਾਂ ਖੋਲ੍ਹੀਆਂ। ਸ਼ੁਕਰ ਸੀ ਕਿ ਇਹ ਸਿਰਫ਼ ਇੱਕ ਸੁਪਨਾ ਹੀ ਸੀ। ਪਰ ਉਹਦੀ ਚੁੰਨੀ ਗਈ ਕਿੱਥੇ ਹੋਣੀ, ਮੈਂ ਮਨ ਹੀ ਮਨ ਸੋਚਣ ਲੱਗਾ। ਅਸਲ ਇਸ ਵਕਤ ਮੇਰੇ ਸਿਰ ਤੇ ਦੇਸ਼ ਭਾਵਨਾ ਭਾਰੂ ਹੋ ਰਹੀ ਸੀ ਕਿ ਜੇ ਮੈਂ ਥੋੜ੍ਹੀ ਜਿਹੀ ਹਿੰਮਤ ਕਰ ਲੈਂਦਾ ਤਾਂ ਖ਼ੌਰੇ ਚੰਨੀ ਦੀ ਚੁੰਨੀ ਏਦਾਂ ਕਿਸੇ ਕਿਸੇ ਵੀਰਾਨੇ 'ਚ ਨਾ ਪਈ ਨਾ ਪੈਂਦੀ। ਦਸਵੀਂ ਤੱਕ ਆਉਂਦੇ-ਆਉਂਦੇ ਮੈਨੂੰ ਡਰਾਇੰਗ ਦਾ ਕਾਫ਼ੀ ਸ਼ੌਕ ਪੈ ਚੱਲਿਆ ਸੀ। ਪੈਂਸਲ ਨਾਲ ਟੇਢੀਆਂ-ਤਿਰਛੀਆਂ ਜਿਹੀਆਂ ਲਕੀਰਾਂ ਖਿੱਚਣ ਦਾ ਆਪਣਾ ਹੀ ਸਵਾਦ ਹੋਇਆ ਕਰਦਾ ਸੀ। ਅੰਦਾਜ਼ਨ ਹਫ਼ਤੇ 'ਚ ਇੱਕ ਅੱਧ ਵਾਰੀ ਤਾਂ ਮੈਂ ਕੋਈ ਨਾ ਕੋਈ ਡਰਾਇੰਗ ਬਣਾ ਹੀ ਲਿਆ ਕਰਦਾ ਸੀ। ਫੇਰ ਭਾਵੇਂ ਉਹ ਡਰਾਇੰਗ ਕੁਦਰਤੀ ਨਜ਼ਾਰਿਆਂ ਦੀ ਸੀ ਜਾਂ ਫਿਰ ਮਨੁੱਖੀ ਸ਼ਕਲਾਂ ਦੀ। ਨਕਸ਼ੇ ਬਣਾਉਣ 'ਚ ਵੀ ਮੇਰੀ ਕਾਫ਼ੀ ਰੁਚੀ ਸੀ, ਪਰ ਇਹ ਰੁਚੀ ਮੇਰੀ ਬਾਰ੍ਹਵੀਂ ਤੋਂ ਬਾਅਦ ਪੈਦਾ ਹੋਈ, ਜਦ ਮੈਂ ਡਿਪਲੋਮਾ ਕਰਨ ਲਈ ਭੋਪਾਲ ਚਲਾ ਗਿਆ ਸੀ। ਦਰਮਿਆਨ ਇਸ ਦੇ ਗਿਆਰ੍ਹਵੀਂ ਤੇ ਬਾਰ੍ਹਵੀਂ ਜਮਾਤ ਮੈਂ ਆਪਣੇ ਸ਼ਹਿਰ ਲੁਧਿਆਣੇ ਦੇ ਹੀ ਕਿਸੇ ਕਾਲਜ ਤੋਂ ਕੀਤੀ। ਅਸਲ ਮੈਂ ਇੰਜੀਨੀਅਰਿੰਗ ਕਰਨਾ ਚਾਹੁੰਦਾ ਸੀ। ਇਸੇ ਸੰਬੰਧੀ ਮੈਂ ਆਪਣੇ ਸ਼ਹਿਰ ਦੇ ਕਾਲਜ ਵਿੱਚ ਦਾਖ਼ਲਾ ਫਾਰਮ ਵੀ ਭਰਿਆ ਸੀ, ਪਰ ਮੇਰੀ ਮਾੜੀ ਕਿਸਮਤ ਕਿ ਮੈਨੂੰ ਐਡਮਿਸ਼ਨ ਹੀ ਨਾ ਮਿਲੀ। ਨੰਬਰ ਘੱਟ ਸੀ ਮੇਰੇ। ਮਗਰੋਂ ਕੋਈ ਹੋਰ ਜਗ੍ਹਾ ਵੀ ਮੈਂ ਕੋਸ਼ਿਸ਼ ਕੀਤੀ, ਪਰ ਗੱਲ ਨਾ ਬਣੀ। ਇੱਕ ਕਾਲਜ 'ਚ ਨਾਂ ਆਇਆ ਵੀ, ਪਰ ਵੇਟਿੰਗ ਲਿਸਟ 'ਚ। ਫਿਰ ਐਡਮਿਸ਼ਨ ਵਾਲੇ ਦਿਨ ਪਤਾ ਲੱਗਿਆ ਕਿ ਹੁਣ ਸੀਟਾਂ ਹੀ ਨਹੀਂ। ਇਸ ਪਿੱਛੋਂ ਮੈਂ ਕਿਸੇ ਇੰਜੀਨੀਅਰਿੰਗ ਕਾਲਜ ਵਿੱਚ ਦਾਖ਼ਲਾ ਲੈਣ ਦੀ ਸੋਚੀ ਹੀ ਨਹੀਂ। ਮੈਂ ਆਰਕੀਟੈਕਚਰ ਵਾਲੇ ਪਾਸੇ ਚਲਾ ਗਿਆ ਤੇ ਘਰਾਂ, ਦੁਕਾਨਾਂ, ਹੋਟਲਾਂ ਤੇ ਫਲੈਟ ਆਦਿ ਦੇ ਨਕਸ਼ੇ ਬਣਾਉਣ ਲੱਗਾ। ਉਸ ਦਿਨ ਮੈਂ ਜਿਹੜੀ ਡਰਾਇੰਗ ਕੀਤੀ, ਉਹ ਉਸੇ ਦੀ ਸੀ, ਯਾਨੀ ਕਿ ਚੰਨੀ ਦੀ।
ਉਹ ਉੱਪਰ ਬਾਰੀ ਓਹਲੇ ਖੜ੍ਹੀ ਸੀ। ਉਸ ਦਾ ਰੇਸ਼ਮੀ ਦੁਪੱਟਾ ਹਵਾ ਵਿੱਚ ਕਿਤੇ ਦੂਰ ਉੱਡਦਾ ਜਾ ਰਿਹਾ ਸੀ। ਮੈਂ ਉਸ ਦੀ ਬਾਰੀ ਦੇ ਐਨ ਥੱਲੇ ਸੀ। ਲਾਗੇ ਹੀ ਰੂੜੀ ਸੀ, ਜਿਸ 'ਤੇ ਇੱਕ ਕੁੱਤਾ ਬੈਠਾ ਸੀ। ਉਹ ਮੈਨੂੰ ਬੜਾ ਡੌਰ-ਭੌਰ ਜਿਹਾ ਹੋਇਆ ਵੇਖ ਰਿਹਾ ਸੀ, ਜਦ ਕਿ ਚੰਨੀ ਦੀ ਨਜ਼ਰ ਉਸ ਉੱਡਦੇ ਦੁਪੱਟੇ ਵੱਲ ਸੀ ਤੇ ਮੇਰੀ ਨਜ਼ਰ ਉਸ ਜਾਣੀ ਕਿ ਚੰਨੀ ਵੱਲ। ਚੰਨੀ ਦੇ ਚਿਹਰੇ 'ਤੇ ਇੱਕ ਅਜੀਬ ਜਿਹੀ ਪਰੇਸ਼ਾਨੀ ਸੀ। ਇਸ ਤੋਂ ਛੁੱਟ ਇੱਕ ਅਜੀਬ ਜਿਹਾ ਡਰ ਵੀ ਸੀ ਉਸ ਦੇ ਚਿਹਰੇ 'ਤੇ। ਉਹ ਆਪਣੇ ਉਸ ਦੁਪੱਟੇ ਨੂੰ ਖੋਣਾ ਨਹੀਂ ਸੀ ਚਾਹੁੰਦੀ, ਜਦ ਕਿ ਚਿਹਰੇ 'ਤੇ ਪਰੇਸ਼ਾਨੀ ਵਾਲਾ ਤਾਂ ਕੋਈ ਭਾਵ ਹੀ ਨਹੀਂ ਸੀ। ਮੈਂ ਹੈਰਾਨ ਸੀ, ਸਿਰਫ਼ ਹੈਰਾਨ। ਸ਼ਾਮ ਨੂੰ ਜਦ ਪਾਲੀ ਘਰ ਆਇਆ ਤਾਂ ਅੱਜ ਦਾ ਸਾਰਾ ਵਾਕਿਆ ਮੈਂ ਉਸ ਨੂੰ ਕਹਿ ਸੁਣਾਇਆ। ਯਾਰ, ਮੇਰਾ ਮਨ ਜਿਹਾ ਨਹੀਂ ਮੰਨਦਾ। ਮੈਨੂੰ ਲੱਗਦਾ ਚੰਨੀ ਦਾ ਉਹ ਦੁਪੱਟਾ ਮੇਰੇ ਕਰਕੇ ਹੀ ਖੋ ਗਿਆ। ਮੈਂ ਮਾਯੂਸੀ ਦੇ ਆਲਮ 'ਚ ਡੁੱਬਨੇ ਡੁੱਬੇ ਨੇ ਕਿਹਾ। ਹੱਦ ਆ ਕਮਲਿਆ, ਇਹਦੇ ਵਿੱਚ ਤੇਰਾ ਕੀ ਦੋਸ਼? ਜੇ ਦੋਸ਼ ਦੇਣਾ ਹੀ ਹੈ ਤਾਂ ਰੱਬ ਦੇ। ਪਾਲੀ ਪੁੱਠੀਆਂ ਹੀ ਨਸੀਹਤਾਂ ਦੇਣ ਵਾਲਾ ਲੱਗਾ। ਰੱਬ ਨੂੰ? ਭਲਾ ਉਹ ਕਿਉਂ? ਕਿਉਂ ਕੀ ਉਹਨੇ ਨਹੀਂ ਸੀ ਚਲਾਇਆ ਤੂਫ਼ਾਨ? ਉਹ ਵੀ ਐਨ ਵਕਤ 'ਤੇ? ਹਾਂ, ਮੈਂ ਮੈਂ ਮੰਨਿਆ ਕਿ ਤੈਂ ਤੂਫ਼ਾਨ ਰੱਬ ਨੇ ਚਲਾਇਆ ਸੀ, ਪਰ ਮੈਂ ਕੀ ਕੀਤਾ? ਮੈਂ ਤਾਂ ਇਸ ਤੂਫ਼ਾਨ ਵਿੱਚ ਹੱਥ ਪੈਰ ਵੀ ਨਹੀਂ ਮਾਰੇ, ਨਾ ਖ਼ੁਦ ਬਚਣ ਲਈ ਤੇ ਨਾ ਉਹਨੂੰ ਉੱਡਦੀ ਜਾਂਦੀ ਚੁੰਨੀ ਨੂੰ ਬਚਾਉਣ ਲਈ। ਤੂੰ ਵੀ ਯਾਰ ਬਾਹਲਾ ਈ ਭਾਵੁਕ ਆਂ। ਚੱਲ ਏਦਾਂ ਕਰਦੇ ਆਂ, ਕੱਲ੍ਹ ਮੰਡੀ 'ਚ ਜਾ ਕੇ ਲੈ ਆਉਂਨੇ ਆਂ ਚੰਨੀ ਲਈ ਇੱਕ ਨਵੀਂ ਚੁੰਨੀ। ਕਿਉਂ, ਠੀਕ ਹੈ ਨਾ? ਹਾਂ, ਇਹ ਬਣੀ ਨਾ ਗੱਲ। ਸੋ ਪਾਲੀ ਦੀ ਦਿੱਤੀ ਇਹ ਸਲਾਹ ਮੈਨੂੰ ਜਚ ਗਈ ਤੇ ਮੈਂ ਅਗਲੇ ਹੀ ਦਿਨ ਪਾਲੀ ਨਾਲ ਜਾ ਕੇ ਬਾਜ਼ਾਰੋਂ ਇੱਕ ਚੁੰਨੀ ਲੈ ਆਇਆ। ਚੁੰਨੀ ਤਾਂ ਆਪਾਂ ਲੈ ਲਈ, ਪਰ ਹੁਣ ਇਹ ਚੰਨੀ ਨੂੰ ਕਿਵੇਂ ਦੇਣੀ ਆ, ਇਸ ਬਾਰੇ ਕੁਝ ਸੋਚਿਆ? ਬਾਜ਼ਾਰੋਂ ਘਰ ਪਰਤ ਬਾਜ਼ਾਰੋਂ ਘਰ ਮੁੜਦੇ ਵਕਤ ਮੈਂ ਪਾਲੀ ਨੂੰ ਪੁੱਛਿਆ। ਉਹ ਕੋਈ ਨਾ, ਉਹਦੀ ਵੀ ਲਗਾ ਲੈਂਦੇ ਆਂ ਕੋਈ ਸਕੀਮ। ਫਿਲਹਾਲ ਤੂੰ ਏਦਾਂ ਕਰ, ਇਹ ਚੁੰਨੀ ਲੁਕੋ ਕੇ ਜਿਹੇ ਆਪਣੇ ਗੀਝੇ 'ਚ ਪਾ ਲੈ। ਦੁਪਹਿਰੇ ਆਊਂ ਮੈਂ ਤੇਰੇ ਘਰੇ, ਫੇਰ ਕਰਦੇ ਆਂ ਕੋਈ ਸਲਾਹ। ਇਸੇ ਤਰ੍ਹਾਂ ਪਾਲੀ ਦੇ ਆਖੇ ਲੱਗ ਕੇ ਮੈਂ ਚੰਨੀ ਲਈ ਇੱਕ ਚੁੰਨੀ ਖਰੀਦ ਵੀ ਲਈ ਤੇ ਹੁਣ ਉਹਨੂੰ ਲੁਕੋ ਕੇ ਜਿਹੇ ਆਪਣੇ ਕੁੜਤੇ ਦੀ ਜੇਬ ਵਿੱਚ ਵੀ ਪਾ ਲਈ।
ਆਹ ਕੀ ਲੁਕਾਈ ਲਈ ਜਾਨਾਂ? ਮਾਮੀ ਨੇ ਮੈਨੂੰ ਚੁੰਨੀ ਲਈ ਲਿਆਂਦੀ ਚੁੰਨੀ ਨੂੰ ਲੁਕਾਉਂਦਿਆਂ ਵੇਖ ਲਿਆ ਸੀ। ਪਤਾ ਨਹੀਂ ਮਾਮੀ ਨੂੰ ਪਤਾ ਕਿਵੇਂ ਲੱਗ ਗਿਆ ਸੀ, ਖ਼ਰੇ ਉਸ ਦੀ ਨਜ਼ਰ ਹੀ ਤੇਜ਼ ਸੀ। ਕੀ ਮਾਮੀ ਕੀ? ਮੈਂ ਜਾਣ ਬੁੱਝ ਕੇ ਭੋਲਾ ਜਿਹਾ ਬਣ ਕੇ ਕਿਹਾ। ਉਂਝ ਮੈਨੂੰ ਸਮਝ ਤਾਂ ਮੈਂ ਵੀ ਗਿਆ ਸੀ ਕਿ ਮਾਮੀ ਕਿਸਦੀ ਗੱਲ ਕਰਦੀ ਪਈ ਸੀ। ਆਹ ਗੀਝੇ 'ਚ ਕੀ ਆ ਤੇਰੇ, ਲਿਆ ਦਿਖਾ ਮੈਨੂੰ, ਮਾਮੀ ਨੇ ਮੇਰੇ ਨੇੜੇ ਹੁੰਦੇ ਨੇ ਆਖਿਆ। ਕੁਝ ਨਹੀਂ ਮਾਮੀ, ਕੁਝ ਨਹੀਂ। ਡਰਿਆ ਜਿਹਾ ਮੈਂ ਪੋਲੇ ਕਦਮੀਂ ਪਿੱਛੇ ਜਾਣ ਲੱਗਾ। ਤਦੇ ਘਰ ਦੇ ਬੂਹੇ ਬਾਹਰਲੇ ਬੂਹੇ 'ਤੇ ਕਿਸੇ ਦੇ ਆਉਣ ਦਾ ਖੜਕਾ ਸੁਣਾਈ ਦਿੱਤਾ। ਇਹ ਮਾਮੀ ਦੀ ਸਹੇਲੀ ਸੀ ਜੋ ਸਾਡੇ ਹੀ ਗੁਆਂਢ ਵਿੱਚ ਰਹਿੰਦੀ ਸੀ। ਨਾਂ ਇਸਦਾ ਸ਼ਾਂਤੀ ਸੀ। ਮੈਂ ਕਿਹਾ ਘਰੀਂ ਏਂ? ਸ਼ਾਂਤੀ ਜ਼ੋਰ-ਜ਼ੋਰ ਨਾਲ ਸਾਡੇ ਘਰ ਦਾ ਬੂਹਾ ਪਿੱਟਦੀ ਹੋਈ ਬੋਲੀ। ਇਸ ਵਕਤ ਸ਼ਾਂਤੀ ਦਾ ਆਉਣਾ ਮੇਰੇ ਲਈ ਵਰਦਾਨ ਜਿਹਾ ਸੀ, ਕਿਉਂਕਿ ਉਹਦੇ ਆਉਣ ਦਾ ਮੇਰੀ ਮਾਮੀ ਦਾ ਧਿਆਨ ਹੁਣ ਉਹਦੇ ਵੱਲ ਹੀ ਹੋ ਗਿਆ ਸੀ। ਸੋ ਮੈਂ ਮਨ ਹੀ ਮਨ ਰੱਬ ਦਾ ਸ਼ੁਕਰਾਨਾ ਮਨਾ ਰਿਹਾ ਸੀ। ਮਾਮੀ ਲੱਗਦਾ ਸ਼ਾਂਤੀ ਮਾਮੀ ਆਈ ਆ। ਸ਼ਾਂਤੀ ਨੂੰ ਵੀ ਮੈਂ ਮਾਮੀ ਹੀ ਆਖਿਆ ਕਰਦਾ ਸੀ। ਬੇਸ਼ੱਕ ਸ਼ਾਂਤੀ ਨਾਲ ਦੂਰ-ਦੂਰ ਤੱਕ ਵੀ ਮੇਰਾ ਕੋਈ ਵਾਹ ਵਾਸਤਾ ਨਹੀਂ ਸੀ, ਪਰ ਮੇਰੀ ਮਾਮੀ ਦੀ ਮੈਨੂੰ ਇਹ ਸਖ਼ਤ ਤਾੜਨਾ ਸੀ ਕਿ ਮੈਂ ਸ਼ਾਂਤੀ ਜਾਂ ਹੋਰ ਕਿਸੇ ਨੂੰ ਵੀ ਗੁਆਂਢਣ ਨੂੰ ਉਸ ਦੀ ਮਾਂ, ਉਮਰ ਜਾਂ ਉਸ ਨਾਲ ਆਪਣੇ ਰਿਸ਼ਤੇ ਦਾ ਹਿਸਾਬ ਨਾਲ ਮਾਮੀ, ਬੇਬੇ ਹੀ ਕਿਹਾ ਕਰਨਾ ਹੈ, ਕੋਈ ਆਂਟੀ ਸ਼ਾਂਟੀ ਨਹੀਂ। ਅੱਛਾ ਤਾਂ ਸ਼ਾਂਤੀ ਆ, ਆ ਜਾ ਸ਼ਾਂਤੀ ਲੰਘ ਆ, ਮਾਮੀ ਨੇ ਘਰ ਦਾ ਬਾਹਰਲਾ ਬੂਹਾ ਖੋਲ੍ਹਦੀ ਨੇ ਕਿਹਾ। ਅੱਗੋਂ ਮੈਂ ਵੀ ਮੌਕਾ ਜਿਹਾ ਤਾੜ ਕੇ ਆਪਣੇ ਕਮਰੇ ਅੰਦਰ ਵੜ ਗਿਆ। ਮੈਂ ਫਟਾਫਟ ਚੁੰਨੀ ਨੂੰ ਇੱਕ ਟਰੰਕ ਦੇ ਵਿੱਚ ਪਾਇਆ ਤੇ ਮੂੰਹ ਜਿਹਾ ਲਪੇਟ ਕਰਕੇ ਬਾਹਰ ਵਿਹੜੇ ਵਿੱਚ ਆ ਗਿਆ। ਮੇਰੇ ਵਿਹੜੇ ਵਿੱਚ ਆਉਣ ਤੱਕ ਮਾਮੀ ਨੇ ਸ਼ਾਂਤੀ ਨੂੰ ਮੰਜੇ 'ਤੇ ਬਿਠਾ ਰੱਖਿਆ ਸੀ। ਸ਼ਾਂਤੀ ਵੀ ਮੰਜੀ 'ਤੇ ਐਵੇਂ ਸਜੀ-ਧਜੀ ਬੈਠੀ ਸੀ ਜਿਵੇਂ ਹੁਣੇ ਸ਼ਾਮ ਤਾਈਂ ਉੱਠਣਾ ਹੀ ਨਹੀਂ। ਅਸਲ ਸ਼ਾਂਤੀ ਬੜੀ ਹੀ ਮੂੰਹ-ਫੱਟ ਸੀ, ਇਸ ਤੋਂ ਛੁੱਟ ਉਹ ਗਾਲੜੀ ਵੀ ਸਿਰੇ ਦੀ ਸੀ। ਉਸ ਨੂੰ ਤਾਂ ਬੱਸ ਕੋਈ ਸੁਣਨ ਵਾਲਾ ਚਾਹੀਦਾ ਸੀ, ਗੱਲਾਂ ਦਾ ਪਟਾਰਾ ਤਾਂ ਹਮੇਸ਼ਾ ਉਸ ਕੋਲ ਤਿਆਰ ਹੀ ਰਹਿੰਦਾ ਸੀ। ਮਾਮੀ ਮੈਂ ਪਾਲੀ ਘਰੇ ਚੱਲਿਆਂ। ਦੋਵਾਂ ਤੀਮੀਆਂ ਨੂੰ ਗੱਲਾਂ ਕਰਦੀਆਂ ਵੇਖ ਮੈਂ ਸੋਚਿਆ ਕਿ ਮੈਂ ਹੁਣ ਘਰੇ ਰਹਿ ਕੇ ਕੀ ਕਰਨਾ, ਇਹਨਾਂ ਤੀਮੀਆਂ ਦੀਆਂ ਚੁਗਲੀਆਂ ਸੁਣਨ ਨਾਲੋਂ ਤਾਂ ਚੰਗਾ ਮੈਂ ਪਾਲੀ ਦੇ ਘਰ ਹੀ ਚਲਾ ਜਾਵਾਂ। ਘੱਟੋ-ਘੱਟ ਉਹਦੇ ਨਾਲ ਉੱਥੇ ਕੋਈ ਸਲਾਹ ਹੀ ਕਰ ਲਵਾਂਗਾ ਵੀ ਚੰਨੀ ਨੂੰ ਉਸ ਲਈ ਲਿਆਂਦੀ ਚੁੰਨੀ ਕਿਵੇਂ ਦੇਣੀ ਤੇ ਕਿਵੇਂ ਨਹੀਂ। ਵੇ ਕਿੱਧਰ ਤੁਰਿਆ ਮੂੰਹ ਚੱਕਿਆ, ਹਲੇ ਹੁਣ ਤਾਂ ਬਾਹਰੋਂ ਆਇਆ ਸੀ, ਦੋ ਘੜੀ ਦਮ ਲੈ ਲਾ, ਫੇਰ ਚਲਾ ਜਾਵੀਂ, ਮਾਮੀ ਨੇ ਮੇਰੀ ਗੱਲ ਦਾ ਗੱਲ ਦਾ ਰਲਿਆ-ਮਿਲਿਆ ਜਿਹਾ ਜਵਾਬ ਦਿੱਤਾ, ਜਿਸ ਕਰਕੇ ਮੈਨੂੰ ਸਮਝ ਨਹੀਂ ਸੀ ਆ ਰਹੀ ਕਿ ਉਹ ਮੈਨੂੰ ਝਿੜਕ ਰਹੀ ਹੈ ਜਾਂ ਕੇਵਲ ਸਮਝਾ ਹੀ ਰਹੀ ਸੀ। ਸੋ ਮੈਂ ਉੱਥੇ ਹੀ ਪੈਰ ਜਿਹੇ ਘਿਸਾਉਣ ਲੱਗਾ। ਸੋਚ ਰਿਹਾ ਸੀ ਕਿ ਹੁਣ ਅੰਦਰ ਜਾਵਾਂ ਕਿ ਬਾਹਰ। "ਵੇ ਹੁਣ ਖੜ੍ਹਾ ਪੈਰ ਹੀ ਮਲੀ ਜਾਵੇਂਗਾ, ਜਾ ਕੇ ਕਮਰੇ 'ਚ ਬਹਿ ਜਾ, ਬਿੰਦ ਕੁ ਆਰਾਮ ਕਰ ਲੈ, ਫੇਰ ਚਲਾ ਜਾਈਂ ਜਿੱਥੇ ਜਾਣਾ।" ਮਾਮੀ ਨੇ ਐਤਕੀਂ ਮੈਨੂੰ ਸਪੱਸ਼ਟ ਜਿਹੇ ਲਫ਼ਜ਼ਾਂ ਵਿੱਚ ਕਿਹਾ। ਮੈਂ ਆਪਣੇ ਕਮਰੇ ਅੰਦਰ ਚਲਾ ਗਿਆ। ਕੁਝ ਦੇਰ ਪੈਣ ਦੀ ਵੀ ਸੋਚੀ, ਪਰ ਇਸ ਵਕਤ ਮੇਰੀਆਂ ਅੱਖਾਂ 'ਚ ਨੀਂਦ ਹੀ ਕਿੱਥੇ ਸੀ। ਵਾਰ-ਵਾਰ ਚੰਨੀ ਲਈ ਲਿਆਂਦੀ ਚੁੰਨੀ ਦਾ ਖ਼ਿਆਲ ਆ ਰਿਹਾ ਸੀ। ਦੋ ਕੁ ਉਸਰ ਵੱਟੇ ਜਿਹੇ ਲੈ ਕੇ ਅਖ਼ੀਰ ਨੂੰ ਮੈਂ ਉੱਠ ਹੀ ਖੜ੍ਹਿਆ। ਦੱਬੀ ਪੈਰੀਂ ਟਰੰਕ ਕੋਲ ਗਿਆ ਤੇ ਬਿਨਾਂ ਕਿਸੇ ਖੜਾਕ ਦੇ ਟਰੰਕ ਖੋਲ੍ਹ ਕੇ ਉਸ ਵਿੱਚੋਂ ਦੁਪੱਟਾ ਕੱਢਿਆ। ਇਹ ਦੁਪੱਟਾ ਸਰਦੇਈ ਤਾਂ ਭਾਵੇਂ ਨਹੀਂ ਸੀ, ਪਰ ਮੇਰਾ ਖ਼ਿਆਲ ਸੀ ਕਿ ਇਹ ਦੁਪੱਟਾ ਚੰਨੀ 'ਤੇ ਖੂਬ ਜਚਣਾ ਸੀ। ਕਾਸ਼ ਕਿ ਇਹ ਦੁਪੱਟਾ ਉਹਦੇ ਕੋਲ ਹੁੰਦਾ। ਮੇਰੇ ਪਹਿਲੇ ਪਿਆਰ ਲਈ ਖ਼ਰੀਦਿਆ ਮੇਰਾ ਪਹਿਲਾ ਦੁਪੱਟਾ ਅੱਜ ਵੀ ਮੈਂ ਉਸੇ ਤਰ੍ਹਾਂ ਹੀ ਸਾਂਭ ਕੇ ਰੱਖਿਆ ਹੋਇਆ ਹੈ। ਬੇਸ਼ੱਕ ਮੇਰੀ ਘਰਵਾਲੀ ਨੇ ਹੁਣ ਤੱਕ ਹਜ਼ਾਰਾਂ ਹੀ ਵਾਰੀ ਮੈਨੂੰ ਇਸ ਦੁਪੱਟੇ ਬਾਰੇ ਪੁੱਛਿਆ ਹੈ, ਪਰ ਮੈਂ ਹਮੇਸ਼ਾ ਹੀ ਉਸ ਤੋਂ ਇਸ ਦੁਪੱਟੇ ਨਾਲ ਜੁੜੀ ਅਸਲ ਕਹਾਣੀ ਤਾਂ ਲੁਕੋ ਕੇ ਰੱਖਿਆ ਹੈ। ਇਹ ਇਸ ਲਈ ਨਹੀਂ ਕਿ ਮੈਂ ਉਸਨੂੰ ਕੁਝ ਦੱਸਣਾ ਨਹੀਂ ਚਾਹੁੰਦਾ, ਬਲਕਿ ਇਹ ਮੈਂ ਇਸ ਲਈ ਕਰ ਰਿਹਾ ਹਾਂ ਕਿ ਮੈਂ ਆਪਣੇ ਭੂਤ ਨੂੰ ਆਪਣੇ ਵਰਤਮਾਨ ਨਾਲ ਉਲਝਾਉਣਾ ਨਹੀਂ ਚਾਹੁੰਦਾ। ਮੈਂ ਸਮਝਦਾ ਹਾਂ ਕਿ ਕੁਝ ਗੱਲਾਂ ਚੁੱਪ ਦੀ ਚਾਦਰ ਹੇਠ ਕੱਜੀਆਂ ਰਹਿਣ ਤਾਂ ਹੀ ਚੰਗਾ, ਕਿਉਂਕਿ ਕਈ ਵਾਰ ਭੂਤ ਦਾ ਜ਼ਿਕਰ ਵਰਤਮਾਨ 'ਚ ਕੀਤਿਆਂ ਭਵਿੱਖ ਦੇ ਵਿਗੜਨ ਦਾ ਡਰ ਰਹਿੰਦਾ ਹੈ। ਸੋ ਬਿਹਤਰ ਇਹੀ ਹੁੰਦਾ ਹੈ ਕਿ ਕੁਝ ਗੱਲਾਂ ਨੂੰ ਕੇਵਲ ਆਪਣੇ ਕੇਵਲ ਤੱਕ ਹੀ ਸੀਮਤ ਰੱਖਿਆ ਜਾਵੇ। ਖ਼ਾਸ ਕਰ ਉਹ ਗੱਲਾਂ ਜੋ ਤੁਹਾਡੇ ਨਾਲ-ਨਾਲ ਤੁਹਾਡੇ ਆਪਣਿਆਂ ਦੀ ਜ਼ਿੰਦਗੀ ਨੂੰ ਪ੍ਰਭਾਵਿਤ ਕਰਦੀਆਂ ਹੋਣ। ਅੱਛਾ ਤਾਂ ਹੁਣ ਗੱਲ ਕਰ ਰਿਹਾ ਸੀ ਚੰਨੀ ਲਈ ਲਿਆਂਦੀ ਉਸ ਚੁੰਨੀ ਦੀ। ਹਾਂ ਤਾਂ। ਉਹ ਚੁੰਨੀ ਸਰਦੇਈ ਨਹੀਂ ਸੀ, ਉਹ ਚੁੰਨੀ ਸੀ ਹਰੀ। ਇਸ 'ਤੇ ਨਿੱਕੀਆਂ-ਨਿੱਕੀਆਂ ਜਿਹੀਆਂ ਵੇਲ-ਬੂਟੀਆਂ ਵੀ ਬਣੀਆਂ ਹੋਈਆਂ ਸੀ। ਉਦੋਂ ਪਿੰਡਾਂ ਵਿੱਚ ਇਹੋ ਜਿਹੀਆਂ ਚੁੰਨੀਆਂ ਦਾ ਹੀ ਰਿਵਾਜ ਸੀ। ਰੰਗ ਵੀ ਖ਼ਾਸ ਕਰ ਕੁੜੀਆਂ ਹਰਾ ਹੀ ਪਸੰਦ ਕਰਦੀਆਂ ਸਨ। ਜੇ ਕੋਈ ਨਵ ਵਿਆਹੁੰਦੜ ਹੁੰਦੀ ਤਾਂ ਉਸ ਲਈ ਖ਼ਾਸ ਲਾਲ, ਨਾਭੀ ਜਾਂ ਗੁਲਾਬੀ ਰੰਗ ਦੀਆਂ ਚੁੰਨੀਆਂ ਤਿਆਰ ਹੁੰਦੀਆਂ।
ਕੋਈ ਅੱਧਾ ਪੌਣਾ ਘੰਟਾ ਮੈਂ ਉਸ ਚੁੰਨੀ ਨੂੰ ਹੀ ਵੇਖਦਾ ਰਿਹਾ, ਨਾਲੋਂ ਨਾਲ ਸੋਚੀ ਗਿਆ ਕਿ ਮੈਂ ਕਿਵੇਂ ਇਹ ਚੁੰਨੀ ਚੰਨੀ ਨੂੰ ਦਿਆਂਗਾ। ਕੀ ਉਸ ਨੂੰ ਇਹ ਰੰਗ ਪਸੰਦ ਆਵੇਗਾ? ਕੀ ਚੰਨੀ ਨੇ ਮੇਰੇ ਹੱਥੋਂ ਉਸ ਲਈ ਲਿਆਂਦਾ ਇਹ ਤੋਹਫ਼ਾ ਸਵੀਕਾਰ ਵੀ ਕਰੇਗੀ? ਤੇ ਅਖੀਰ ਕੀ ਉਹ ਮੈਨੂੰ ਮਾਫ਼ ਕਰੇਗੀ ਆਪਣੇ ਉਸ ਗੁਨਾਹ ਲਈ ਜੋ ਮੈਂ ਉਸਦੀ ਉੱਡਦੀ ਜਾਂਦੀ ਚੁੰਨੀ ਨੂੰ ਨਾ ਸੰਭਾਲ ਕੇ ਸੰਭਾਲ ਕੇ ਕੀਤਾ ਸੀ। ਖੈਰ, ਪੂਰਾ ਇੱਕ ਘੰਟਾ ਬੀਤ ਜਾਣ ਤੇ ਮੈਂ ਆਪਣੇ ਕਮਰੇ ਤੋਂ ਬਾਹਰ ਆਇਆ। ਮੁੜ ਤੋਂ ਮੈਂ ਉਸ ਚੁੰਨੀ ਨੂੰ ਲੈ ਆਪਣੇ ਗੀਝੇ ਵਿੱਚ ਪਾ ਲਿਆ ਸੀ। ਬਾਹਰ ਵਿਹੜੇ ਵਿੱਚ ਆਇਆ ਤਾਂ ਵੇਖਿਆ ਕਿ ਮੇਰੀ ਮਾਮੀ ਤੇ ਸੰਤੀ ਮਾਮੀ ਹਲੇ ਵੀ ਉਵੇਂ ਹੀ ਜੁੜੀਆਂ ਬੈਠੀਆਂ ਸਨ, ਮੂੰਹ ਨਾਲ ਮੂੰਹ ਲਾਈ। ਪਤਾ ਨਹੀਂ ਕਿੰਨੀਆਂ ਕੁ ਗੱਲਾਂ ਉਹਨਾਂ ਦੀਆਂ ਜੋ ਮੁੱਕਦੀਆਂ ਹੀ ਨਹੀਂ ਸੀ। ਮਾਮੀ, ਹੁਣ ਜਾਵਾਂ? ਐਤਕੀਂ ਮੈਂ ਦਬਵੀਂ ਜਿਹੀ ਆਵਾਜ਼ ਵਿੱਚ ਕਿਹਾ। ਲੈ ਹੋਰ ਭਾਈ, ਸੰਤੀ ਨਾਲ ਗੱਲਾਂ ਕਰਦੀ ਹੋਈ। ਕੀ? ਹਾਂ ਜਾ, ਕਿੱਧਰ ਜਾਣਾ? ਇੱਕ ਤਾਂ ਸਾਰਾ ਦਿਨ ਇਹ ਜਵਾਕ ਨਹੀਂ ਟਿਕਣ ਦਿੰਦਾ। ਪਤਾ ਨਹੀਂ ਸੰਤੀਏ, ਆਹ ਨਾਲ ਆਲੀ ਬੁੜ੍ਹੀ ਵੀ ਬੁੜ੍ਹੀ ਤੇਜ਼। ਮੇਰੀ ਗੱਲ ਦਾ ਜਵਾਬ ਦਿੰਦੀ ਮੁੜ ਤੋਂ ਆਪਣੀਆਂ ਗੱਲਾਂ ਦੀ ਲੜੀ ਜੋੜਦੀ ਹੋਈ ਮਾਮੀ। ਮਾਮੀ ਵੱਲ ਪ੍ਰਵਾਨਗੀ ਲੈ ਕੇ ਮੈਂ ਮਿੰਨਾ ਮਿੰਨਾ ਜਿਹਾ ਮੁਸਕਰਾਉਂਦਾ ਬਾਹਰਲੇ ਬੂਹੇ ਵੱਲ ਨੂੰ ਵਧ ਗਿਆ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ।